ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਜੀ ਹੈ ਜੀ।
ਇੱਕ ਲੜਕੀ ਨੂੰ ਲੈ ਕੇ ਆਏ ਸੀ ਸਿਵਲ ਹਸਪਤਾਲ, ਕੀ ਮਾਮਲਾ ਹੈ ਜੀ ਉਹ?
ਜੀ, ਮੈਂ ਮਤਲਬ ਕਿ ਹੁਣੇ ਉੱਥੇ ਆਇਆ ਕਿ ਮੈਨੂੰ ਵੀ ਹੁਣੇ ਪਤਾ ਲੱਗਾ ਹੈਗਾ ਕਿ ਕੱਲ ਇਹਨਾਂ ਦੇ ਆਪਣੇ ਮਦਰ ਫਾਦਰ ਦੇ ਵਿੱਚ ਜਦੋਂ ਥੋੜੀ ਘਰ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ, ਉਦਾਂ ਹੋਈ ਹੋਊਗੀ, ਤੇ ਉਸ ਤੋਂ ਬਾਅਦ ਲੜਕੀ ਥੋੜਾ ਟੈਨਸ਼ਨ ਲੈ ਗਈ ਇਸ ਵਾਸਤੇ, ਤੇ ਥੋੜੀ ਨਿਆਣੀ ਹੈ ਲੜਕੀ ਉਮਰ ਦੇ ਵਿੱਚ ਹਜੇ, ਤੇ ਇਸ ਕਰਕੇ ਉਹਨੇ ਹੈ?
ਅੱਜ ਪਤਾ ਲੱਗਾ ਕੀ ਹੋਇਆ ਅੱਜ? ਅੱਜ ਪਤਾ ਲੱਗਾ?
ਪਤਾ ਨਹੀਂ ਲੱਗਾ ਤਾਂ ਵੈਸੇ ਸਿਵਲ ਹਸਪਤਾਲ ਲੈ ਗਏ ਹੈਗੇ, ਜਿੱਦਾਂ ਕੋਈ ਕਹਿੰਦੇ ਕੋਈ ਕੋਨੇ ਜ਼ਹਿਰੀਲਾ ਪਦਾਰਥ ਖਾ ਲਿਆ ਕੋਈ ਏਦਾਂ।
ਕੀ ਨਾਮ ਹੈ ਲੜਕੀ ਦਾ ਜੀ?
ਲੜਕੀ ਦਾ ਨਾਮ ਮੈਨੂੰ ਪਤਾ ਨਹੀਂ ਜਿੱਦਾਂ ਵੈਸੇ, ਮਤਲਬ ਕਿ ਕਿਉਂਕਿ ਉਹ ਪ੍ਰਵਾਸੀ ਹੈਗੇ ਆ, ਇੱਥੇ ਰਹਿੰਦੇ ਆ, ਹਨਾ।
ਤੁਸੀਂ ਕੀ ਲੱਗਦੇ ਉਹਨਾਂ ਦੇ, ਗੁਆਂਢੀ ਆ ਜੀ?
ਮੈਂ ਉੱਥੇ ਨੇਬਰ ਆ ਜੀ ਮੇਰੇ ਹੈਗੇ ਆ, ਮੈਂ ਉਸੇ ਗਲੀ ਦੇ ਵਿੱਚ ਰਹਿੰਦਾ ਹੈਗਾ। ਹੈਗੇ ਮਤਲਬ ਕਿ ਪ੍ਰਵਾਸੀ ਆ ਇਹ, ਕਾਫੀ ਦੇਰ ਤੋਂ ਇੱਥੇ ਇਸ ਮੁਹੱਲੇ ਵਿੱਚ।
ਕਿੰਨੇ ਨੰਬਰ ਗਲੀ 'ਚ ਰਹਿੰਦੇ ਆ?
ਗਲੀ ਨੰਬਰ 8, ਮਹੱਲਾ ਸੰਤੋਖਪੁਰਾ ਜੀ।
ਠੀਕ ਹੈ ਜੀ।
ਲੜਕੀ ਆਈ ਸੀ, ਉਹਨਾਂ ਨੇ ਅਟੈਂਪਟ ਟੂ ਸੁਸਾਈਡ ਕਰਕੇ ਮਤਲਬ ਹੈਂਗਿੰਗ ਦਾ ਟਰਾਈ ਕੀਤੀ ਸੀ।
ਠੀਕ ਹੈ।
ਤਾਂ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਸੀ। ਅਸੀਂ ਇੱਥੇ ਜਿਹੜਾ ਪ੍ਰਾਇਮਰੀ ਟ੍ਰੀਟਮੈਂਟ ਹੈ ਉਹ ਕਰਕੇ ਅੱਗੇ ਸਾਡੇ ਜਿਹੜਾ ਸਿਵਲ ਹਸਪੀਟਲ ਜਲੰਧਰ ਹੈ, ਉੱਥੇ ਰੈਫਰ ਕਰ ਦਿੱਤਾ।
ਸਰ, ਨਾਮ ਕੀ ਇਹਨਾਂ ਦਾ?
ਨਾਮ ਵੈਸੇ ਲੜਕੀ ਹੈ ਤਾਂ ਅਸੀਂ ਵੈਸੇ ਰਿਵੀਲ ਨਹੀਂ ਕਰਦੇ।
ਤੇ ਉਮਰ ਕਿੰਨੀ ਕੁ ਸਰ ਇਹਨਾਂ ਦੀ?
ਉਮਰ 19 ਈਅਰ।
ਸਰ, ਕਿੱਦਾਂ ਦੀ ਹਾਲਤ ਸੀ ਜਦੋਂ ਸਿਵਲ ਹਸਪਤਾਲ ਲੈ ਕੇ ਆਏ?
ਹਾਲਤ ਕਾਫੀ ਜ਼ਿਆਦਾ ਸੀਰੀਅਸ ਸੀ। ਪ੍ਰਾਇਮਰੀ ਟ੍ਰੀਟਮੈਂਟ ਇੱਥੇ ਕਰ ਦਿਆ ਗਿਆ ਸੀ, ਬਾਅਦ ਵਿੱਚ ਉਹਨਾਂ ਨੂੰ 108 ਤੋਂ ਅੱਗੇ ਸਾਡੇ ਜਿਹੜਾ ਸਿਵਲ ਹਸਪੀਟਲ ਜਲੰਧਰ ਹੈ, ਉੱਥੇ ਰੈਫਰ ਕੀਤਾ।
ਉਹਦਾ ਸਰ ਸ਼ਾਦੀਸ਼ੁਦਾ ਹੈ ਲੜਕੀ?
ਨਹੀਂ, ਸ਼ਾਦੀਸ਼ੁਦਾ ਨਹੀਂ।
ਠੀਕ ਹੈ ਜੀ, thank you.